ਸਮਾਜ ਵਿੱਚ ਆਏ ਦਿਨ ਤਰ੍ਹਾਂ ਤਰ੍ਹਾਂ ਦੇ ਜ਼ੁਲਮ ਹੁੰਦੇ ਨੇ ਤੇ ਲੋਕ ਇਹ ਗੱਲ ਕਹਿੰਦੇ ਨੇ ਕਿ ਪੁਲਿਸ ਸਾਨੂੰ ਇਨਸਾਫ ਨਹੀਂ ਦਿੰਦੀ, ਤੇ ਇਹੋ ਜਿਹਾ ਹੀ ਦੋਸ਼ ਇਹ ਪਰਿਵਾਰ ਲਾ ਰਿਹਾ ਹੈ। ਇਹ ਭੈਣ ਹੈ, ਇਹ ਇੱਕ ਭਰਾ ਹੈ, ਫਰੀਦਕੋਟ ਦੇ ਰਹਿਣ ਵਾਲੇ ਨੇ। ਭੈਣ ਜੀ, ਅਹ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਫਰੀਦਕੋਟ ਦੇ ਜੀ।
ਅੱਛਾ ਭੈਣ ਜੀ, ਕੀ ਵਾਪਰਿਆ ਤੁਹਾਡੇ ਨਾਲ, ਕੀ ਕੁਝ ਹੋਇਆ?
ਮੇਰੀ ਬੇਟੀ ਸੀ ਜੀ ਪੰਦਰਾਂ ਸਾਲ ਦੀ ਤੇ ਉਹਦੇ ਨਾਲ ਧੱਕਾ ਹੋਇਆ।
ਹੂੰ।
ਹਾਂਜੀ, ਬਲਾਤਕਾਰ ਕੀਤਾ ਦੋ ਮੁੰਡਿਆਂ ਨੇ ਰਲ ਕੇ।
ਉਹ ਮੁੰਡੇ ਕੌਣ ਹੈ ਜੀ?
ਮੁੰਡੇ ਇੱਕ ਤਾਂ ਮਕਾਨ ਮਾਲਕ ਦਾ ਮੁੰਡਾ ਜੀ ਤੇ ਇੱਕ ਉਹਦਾ ਦੋਸਤ ਆ।
ਅੱਛਾ ਅੱਛਾ।
ਗੁੜੀਆ ਜਾਂਦੀ ਸੀ ਸਕੂਲ ਸਾਢੇ ਸੱਤ ਵਜੇ ਤੇ ਰਸਤੇ 'ਚ ਕੁੜੀ ਨੂੰ ਘੇਰ ਕੇ ਤੇ ਲੈ ਜਾਂਦੇ ਸੀਗੇ।
ਹੂੰ। ਹੂੰ।
ਤੇਰਾਂ ਤਰੀਕ ਨੂੰ ਤੇ ਚੌਦਾਂ ਤਰੀਕ ਨੂੰ ਤੇ ਪੰਦਰਾਂ ਤਰੀਕ ਨੂੰ ਲਗਾਤਾਰ ਲੈ ਕੇ ਜਾਂਦੇ ਰਹੇ ਆ।
ਹੂੰ।
ਤੇ ਜਦੋਂ ਕੁੜੀ ਦੇ ਸੱਟ ਲੱਗੀ ਸੀਗੀ ਅੱਖ ਦੇ ਉੱਤੇ, ਮੈਂ ਪੁੱਛਿਆ ਤੇ ਉਹ ਕਹਿੰਦੀ, ਮੰਮੀ ਮੈਨੂੰ ਵੀ ਦੋ ਜਾਣੇ, ਇੱਕ ਮਕਾਨ ਮਾਲਕਾਂ ਦਾ ਮੁੰਡਾ, ਇੱਕ ਉਹਦਾ ਦੋਸਤ ਆ, ਤੇ ਦੋਨੇ ਜਾਣੇ ਮੈਨੂੰ ਰਲ ਕੇ ਬਲੈਕਮੇਲ ਕਰਕੇ ਤੇ ਲੈ ਜਾਂਦੇ ਆ।
ਹੂੰ।
ਫੋਟੋ ਵੀ ਆ ਮੇਰੀਆਂ ਉਹਨਾਂ ਕੋਲੇ, ਵੀਡੀਓ ਵੀ ਆ। ਪਤਾ
ਕੋਈ ਗਲਤ ਫੋਟੋਆਂ ਨੇ ਉਹਨਾਂ ਕੋਲ?
ਹਾਂਜੀ।
ਅੱਛਾ, ਕੁੜੀ ਤੁਹਾਡੀ ਕੀ ਕਰਦੀ ਹੈ?
ਸਕੂਲ ਜਾਂਦੀ ਆ ਜੀ, ਦਸਵੀਂ ਕਲਾਸ ਚ ਸੀ ਜੀ।
ਅੱਛਾ, ਦਸਵੀਂ ਕਲਾਸ ਚ ਪੜ੍ਹਦੀ ਹੈ ਬੇਟੀ।
ਹਾਂਜੀ, ਗਰਲ ਸਕੂਲ ਚ ਆ ਜੀ।
ਅੱਛਾ, ਤੇ ਇਹਨਾਂ ਮੁੰਡਿਆਂ ਨੇ ਉਹਦੇ ਨਾਲ ਅਹ, ਮਤਲਬ ਕੀ ਕੀਤਾ, ਮ- ਕਿਸ ਤਰ੍ਹਾਂ ਉਹਨੂੰ ਲੈ ਕੇ ਗਏ?
ਹਾਂਜੀ। ਇਹ ਗੁੰਮਰਾਹ ਕਰਕੇ ਲੈ ਜਾਂਦੇ ਸੀ ਦੋਨੇ ਜਾਣੇ।
ਹੂੰ।
ਜਦੋਂ ਗੁੜੀਆ ਸਕੂਲ ਜਾਂਦੀ ਸੀ, ਦੋਨੇ ਰਲ ਕੇ ਇਹਨੂੰ ਗੁੰਮਰਾਹ ਕਰ ਲੈਂਦੇ ਸੀ, ਮੇਰੀ ਗੁੜੀਆ ਨੂੰ ਡਰਾ ਧਮਕਾ ਕੇ ਲੈ ਜਾਂਦੇ ਸੀ ਜੀ।
ਹੂੰ।
ਤੇ ਗੁੜੀਆ ਡਰਦੀ ਮਤਲਬ ਕਿ ਦੱਸਦੀ ਨਹੀਂ ਸੀ। ਫਿਰ ਗੁੜੀਆ ਦੇ ਸੱਟਾਂ ਸੁੱਟਾਂ ਲਾਈਆਂ ਤੇ ਉਦੋਂ ਗੁੜੀਆ ਨੇ ਮੈਨੂੰ ਘਰੇ ਆ ਕੇ ਸਾਫ਼-ਸਾਫ਼ ਦੱਸਤਾ ਵੀ ਮੰਮੀ ਮੈਨੂੰ ਆਹ ਮੁੰਡੇ ਦੋਨੇ ਜਾਣੇ ਰਲ ਕੇ ਲੈ ਕੇ ਜਾਂਦੇ ਆ।
ਹੂੰ।
ਹਾਂਜੀ।
ਨਹੀਂ, ਤੁਹਾਡੀ ਕੁੜੀ ਦੇ ਸੱਟਾਂ ਵੀ ਮਾਰੀਆਂ ਉਹਨਾਂ ਨੇ? ਕੋਈ ਮਾਰਿਆ ਕੁੱਟਿਆ ਵੀ?
ਹਾਂਜੀ, ਅੱਖ ਹਾਂਜੀ ਹਾਂਜੀ ਮਾਰਿਆ ਕੁੱਟਿਆ, ਅੱਖ ਅੱਖ ਤੇ ਸੱਟਾਂ ਲੱਗੀਆਂ ਤੇ ਅਸੀਂ ਮਤਲਬ ਕਿ ਦਾਖਲ ਕੀਤਾ, ਮੈਡੀਕਲ ਕਰਾਇਆ ਤੇ ਅੱਠਾਂ ਦਿਨਾਂ ਬਾਅਦ ਟੈਸਟ ਪੁਲਿਸ ਲੈ ਕੇ ਆਈ ਤੇ ਉਸ ਤੋਂ ਬਾਅਦ ਵਿੱਚ ਪੁਲਿਸ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਗੀ।
ਹੂੰ। ਹੂੰ। ਹੂੰ।
ਉਹਨਾਂ ਦਾ ਉਹਨਾਂ ਦਾ ਹੀ ਸਾਥ ਦੇਈ ਜਾਂਦੇ ਆ ਜੀ।
ਹੂੰ।
ਤੇ ਇੱਕ
ਨਹੀਂ, ਪੁਲਿਸ ਨੇ ਕੋਈ ਪਰਚਾ ਨਹੀਂ ਕੱਟਿਆ, ਕੋਈ ਐਫ ਆਈ ਆਰ ਨਹੀਂ ਕੱਟੀ?
ਹਾਂਜੀ, ਪਰਚਾ ਕੱਟਿਆ ਸੀਗਾ ਤੇ ਉਹ ਮੁੰਡੇ ਨੂੰ ਫੜ ਵੀ ਲਿਆ ਸੀ, ਫਿਰ ਦੁਬਾਰਾ ਛੱਡਤਾ ਸੀ ਜੀ, ਜਿਹੜਾ ਮਕਾਨ ਮਾਲਕਾਂ ਦਾ।
ਅੱਛਾ, ਇੱਕ ਮੁੰਡੇ ਨੂੰ ਫੜਿਆ ਸੀ, ਦੂਜੇ ਨੂੰ ਫੜਿਆ ਨਹੀਂ ਤੇ ਛੱਡਤਾ।
ਦੂਸਰੇ ਨੂੰ ਫੜਿਆ ਹੀ ਨਹੀਂ ਸੀ ਜੀ। ਹਾਂਜੀ, ਜਿਹੜੇ ਗੁੜੀਆ ਨੇ ਜਿੱਥੇ ਲੈ ਕੇ ਜਾਂਦੇ ਸੀ ਉਹ ਜਗ੍ਹਾ ਵਿਖਾਈ ਸੀਗੀ, ਉਹ ਜਗ੍ਹਾ ਪਹਿਲਾਂ ਸੇਮ ਹੀ ਸੀਗਾ, ਸਾਰਾ ਕੁਝ ਸੀਗਾ।
ਹੂੰ।
ਫਿਰ ਉਸ ਤੋਂ ਬਾਅਦ ਸਾਨੂੰ ਪੁਲਿਸ ਲੈ ਮਤਲਬ ਕਿ ਅਸੀਂ ਪੁਲਿਸ ਦੇ ਨਾਲ ਗਏ ਤੇ ਉਹਨਾਂ ਨੇ ਸਾਰੇ ਸਬੂਤ ਉੱਥੋਂ ਢਾਏ ਹੋਏ ਸੀਗੇ।
ਹੂੰ। ਹੂੰ।
ਮਤਲਬ ਕਮਰੇ ਦੇ ਵਿੱਚ ਬੈੱਡ ਚੱਕੇ ਹੋਏ ਸੀਗੇ ਜਿੱਥੇ ਗੁੜੀਆਂ ਨੂੰ ਲੈ ਕੇ ਜਾਂਦੇ ਸੀਗੇ, ਤੇ ਜਿੱਥੇ ਕੈਫੇ 'ਚ ਲੈ ਕੇ ਜਾਂਦੇ ਸੀ ਉੱਥੇ ਕੈਮਰੇ ਕੁਮਰੇ ਪੱਟੇ ਹੋਏ ਸੀ, ਪਰਦੇ ਪੁਰਦੇ ਸਾਰੇ ਚੱਕੇ ਹੋਏ ਸੀ।
ਹੂੰ।
ਸਾਨੂੰ ਕੋਈ ਸਬੂਤ ਨਹੀਂ ਮਤਲਬ ਕਿ ਉਹਨਾਂ ਨੇ ਛੱਡਿਆ, ਸਾਰੇ ਪੁਲਿਸ ਦੇ ਨਾਲ ਮਿਲ ਕੇ ਸਾਰੇ ਸਬੂਤ ਉਹਨਾਂ ਨੇ ਮਿਟਾ ਤੇ।
ਅੱਛਾ, ਤੇ ਅ, ਪੁਲਿਸ ਨੂੰ ਤੁਸੀਂ ਪੁੱਛਿਆ ਹੋਣਾ ਵੀ ਤੁਸੀਂ ਫੜਿਆ ਸੀ, ਛੱਡ ਕਿਉਂ ਦਿੱਤਾ, ਹੁਣ ਪੁਲਿਸ ਕੀ ਕਹਿੰਦੀ ਹੈ?
ਹਾਂਜੀ। ਸਾਨੂੰ ਕੋਈ ਨਿਆਂ ਨਹੀਂ ਜੀ, ਕੋਈ ਇਨਸਾਫ ਨਹੀਂ ਗਾ, ਨਾ ਗੁੜੀਆਂ ਨੂੰ ਨਾ ਸਾਨੂੰ ਕੋਈ ਇਨਸਾਫ ਨਹੀਂ ਦਿੱਤਾਗਾ।
ਹੂੰ।
ਜਿਹੜਾ ਥਾਣੇਦਾਰ ਆ ਉਹ ਪੈਸੇ ਲਈ ਬੈਠਾ। ਸਾਨੂੰ ਉਹਨਾਂ ਨੇ ਕਿਹਾ ਵੀ ਸੀ ਵੀ ਸਾਡੇ ਨਾਲ ਰਲਿਆ ਹੋਇਆ ਤੇ ਅਸੀਂ ਉਹਨੂੰ ਪੈਸੇ ਦਿੱਤੇ ਆ ਤੇ ਉਹਨਾਂ ਦੀ ਫੁੱਲ ਮਦਦ ਹੋ ਰਹੀ ਆ ਜੀ।
ਹੂੰ। ਅੱਛਾ, ਅ, ਬਾਈ ਜੀ, ਤੁਸੀਂ ਕੀ ਲੱਗਦੇ ਹੋ ਅ, ਉਹ ਬੱਚੀ ਦੇ?
ਹਾਂਜੀ।
ਇਹ ਮੇਰੇ ਮਾਮਾ ਜੀ ਦੀ ਬੇਟੀ ਹੈ ਜੀ ਇਹ।
ਮਾਮਾ ਜੀ।
ਹਾਂ, ਇਹਨਾਂ ਦੀ ਬੇਟੀ ਦੀ ਬੇਟੀ ਹੈ।
ਅੱਛਾ, ਤੇ ਅ, ਕੀ ਵਾਪਰਿਆ ਹੈ, ਤੁਹਾਨੂੰ ਕੀ ਪਤਾ ਹੈ?
ਅ, ਸਰ, ਮਤਲਬ ਗੁੜੀਆ ਦੇ ਦੱਸਣ ਮੁਤਾਬਕ ਜੀ, ਠੀਕ ਹੈ, ਉਹ ਕਹਿੰਦੇ ਮੈਂ ਇੱਦਾਂ ਕਰਕੇ ਮਤਲਬ ਸਕੂਲ ਜਾਂਦੀ ਸੀਗੀ, ਠੀਕ ਹੈ ਜੀ। ਇਹ ਮੈਨੂੰ ਰਸਤੇ ਦੇ ਵਿੱਚੋਂ ਜਾਣੀ ਕਿ ਕਦੇ ਸਟੇਸ਼ਨ ਤੋਂ, ਕਦੇ ਮਤਲਬ ਸਟੇਸ਼ਨ ਤੋਂ ਬਾਹਰ ਆ ਕੇ ਮੈਨੂੰ ਮਤਲਬ ਗੱਡੀ 'ਚ ਬਿਠਾ ਕੇ ਲੈ ਕੇ, ਦੋ ਇੱਕ ਵਾਰੀ ਗੱਡੀ 'ਚ ਲੈ ਗਏ, ਦੋ ਵਾਰੀ ਮੋਟਰਸਾਈਕਲ 'ਚ ਬਿਠਾ ਕੇ ਲੈ ਕੇ ਗਏ ਜੀ, ਠੀਕ ਹੈ ਜੀ। ਜਦੋਂ ਤੀਜੇ ਦਿਨ ਗੁੱਡੀ ਮਤਲਬ ਘਰੇ ਆਉਂਦੀ ਹੈ, ਸਕੂਲ ਟਾਈਮ ਤੇ ਉਹਨੂੰ ਘਰੇ ਭੇਜ ਦਿੰਦੇ ਸੀਗੇ, ਠੀਕ ਹੈ ਜੀ। ਤੇ ਇਹ ਮਤਲਬ ਗੁੜੀਆ ਨੇ ਜਦੋਂ ਪੁੱਛਿਆ, ਉਹਦੇ ਅੱਖ ਦੇ ਉੱਪਰ ਸੱਟ ਸੀ, ਇੱਧਰ ਖੱਬੀ ਅੱਖ ਦੇ ਉੱਪਰ ਹੀ, ਮਤਲਬ ਅੱਖ ਦੇ ਉੱਪਰ ਕਾਫੀ ਜ਼ਿਆਦਾ ਨੇ ਪੁੱਛਿਆ ਵੀ ਤੇਰੇ ਅੱਖ ਤੇ ਸੱਟ ਕਿਵੇਂ ਵੱਜੀ? ਤਾਂ ਫਿਰ ਉਹਨੇ ਦੱਸਿਆ ਵੀ ਐਂ ਕਰਕੇ ਮੇਰੇ ਮਤਲਬ ਫੋਟੋਆਂ ਫੋਟੋਆਂ ਖਿੱਚ ਕੇ ਤੇ ਮੈਨੂੰ ਦੋਨੋਂ ਜਣੇ ਰਲ ਕੇ ਬਲੈਕ ਕਰੀ ਜਾਂਦੇ, ਬਲੈਕਮੇਲ ਕਰੀ ਜਾਂਦੇ ਦੋਨੇ ਜਣੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੁੰਦਾ, ਮੰਨ ਕੇ ਚੱਲੋ ਜੀ ਅਸੀਂ ਮੈਡੀਕਲ ਕਰਵਾਤਾ ਜੀ ਗੁੜੀਆ ਦਾ, ਕੋਈ ਮਤਲਬ ਮੈਡੀਕਲ ਰਿਪੋਰਟ ਲੈਣ ਨਹੀਂ ਆਈ ਪੁਲਿਸ ਜੀ ਘੱਟੋ ਘੱਟ ਅੱਠ ਦਿਨ। ਸਤਾਰਾਂ ਤਰੀਕ ਨੂੰ ਮੈਡੀ ਅ, ਮਤਲਬ ਮੈਡੀਕਲ ਕਰਾਇਆ ਜੀ ਤੇ ਚੌਵੀ ਅ, ਚੌਵੀ ਕਿ ਪੱਚੀ ਤਰੀਕ ਨੂੰ ਆਉਂਦੀ ਅ, ਮਤਲਬ ਪੁਲਿਸ ਉੱਥੇ ਮੈਡੀਕਲ ਰਿਪੋਰਟ ਲੈਣ ਜੀ ਹਸਪਤਾਲ ਦੇ ਵਿੱਚ, ਠੀਕ ਹੈ ਜੀ। ਤੇ ਜਦੋਂ ਸਤਾਰਾਂ ਨੂੰ ਅਸੀਂ ਮਤਲਬ ਐਡਮਿਟ ਕਰਾਇਆ ਕੁੜੀ ਨੂੰ ਤੇ ਅਠਾਰਾਂ ਨੂੰ ਇਹਨਾਂ ਨੇ ਸਾਨੂੰ ਬਿਆਨ ਬੂਨ ਉਹਦੇ ਲੈ ਲਏ ਸੀ ਅਠਾਰਾਂ ਤਰੀਕ ਨੂੰ।
ਹੂੰ
ਐਫ ਆਈ ਆਰ ਦਰਜ ਕਰਾਤੀ, ਗੁੜੀਆ ਨੂੰ ਨਾਲ ਜਾ ਕੇ ਉਹਦੇ ਉਹਦੇ ਇਹਨਾਂ ਨੇ ਸਾਰੇ ਟਿਕਾਣੇ ਵੇਖ ਲਏ ਜੀ। ਤੇ ਉਦੋਂ ਦਸ ਦਿਨ ਬਾਅਦ ਕਹਿੰਦੇ ਸੀ ਨਿਸ਼ਾਨਦੇਹੀ ਅੱਜ ਕਰਾਂਗੇ, ਤੇ ਜਦੋਂ ਨਿਸ਼ਾਨਦੇਹੀ ਕਰਨਗੇ ਉੱਥੇ ਕੋਈ ਕੈਮਰਾ ਨਹੀਂ ਸੀ, ਕੁਛ ਨਹੀਂ। ਮਤਲਬ ਜਿਹੜੇ ਇੱਧਰ ਜਿੱਥੇ ਕੁੜੀਆਂ ਨੇ ਕਮਰਾ ਵਿਖਾਇਆ ਜੀ, ਉੱਥੇ ਕੋਈ ਕੈਮਰਾ ਨਹੀਂ ਸੀਗਾ, ਕੋਈ ਬੈੱਡ ਵਗੈਰਾ ਕੋਈ ਸਾਰਾ ਕੁਝ ਉੱਥੇ ਗਾਇਬ ਹੋ ਚੁੱਕਿਆ ਸੀਗਾ ਜੀ। ਤੇ ਜਦੋਂ ਮਤਲਬ ਕੈਫਾ ਵਿਖਾਇਆ, ਜਿਹੜਾ ਕੈਫੇ ਸੀਗਾ ਇੱਧਰ ਦਾ ਕਾਫੀ ਕੈਫੇ 'ਚ ਜੀ, ਉੱਥੇ ਕੋਈ ਕੈਮਰਾ, ਕੈਫੇ ਦੇ ਆਸੇ-ਪਾਸੇ ਦੁਕਾਨਾਂ ਤੇ ਵੀ ਕੈਮਰਾ ਨਹੀਂ ਛੱਡੀ ਪੁਲਿਸ ਨੇ। ਜਦੋਂ ਅਸੀਂ ਮਤਲਬ ਉਹਨਾਂ ਨੂੰ ਪੁੱਛਿਆ ਦੁਕਾਨਦਾਰ ਨੂੰ, ਉਹ ਕਹਿੰਦੇ ਵੀ ਇਹ ਮੁਲਾਜ਼ਮ ਲੈ ਕੇ ਪੱਟ ਗਏ ਕਹਿੰਦੇ।
ਅੱਛਾ।
ਹਾਂਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਸਰ, ਅਸੀਂ ਤਾਂ ਇਨਸਾਫ ਚਾਹੁੰਦੇ ਆ ਜੀ, ਮਤਲਬ ਮੁੰਡੇ ਦੇ ਖਿਲਾਫ ਕਾਰਵਾਈ ਚ- ਚਾਹੁੰਦੇ ਜੀ ਪ੍ਰਸ਼ਾਸਨ ਤੋਂ, ਠੀਕ ਹੈ ਜੀ।
ਹੂੰ
ਪਰ ਸਾਡੀ ਗੁੜੀਆ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੂੰ। ਭੈਣ ਜੀ, ਤੁਸੀਂ ਤੁਹਾਡੀ ਉਹ ਬੱਚੀ ਕੀ ਲੱਗਦੀ ਹੈ?
ਮੇਰੀ ਬੇਟੀ ਹੈ ਜੀ।
ਬੇਟੀ, ਤੁਸੀਂ ਮਾਂ ਹੋ ਉਹਦੇ?
ਹਾਂਜੀ।
ਕੀ ਚਾਹੁੰਦੇ ਹੋ, ਕਿੱਦਾਂ ਦਾ ਇਨਸਾਫ ਚਾਹੁੰਦੇ ਹੋ?
ਸਜ਼ਾ ਹੋਣੀ ਚਾਹੀਦੀ ਹੈ ਮੁੰਡਿਆਂ ਨੂੰ ਦੋਨਾਂ ਨੂੰ ਜੀ।
ਅਸਲ ਦੇ ਵਿੱਚ ਸਰ ਗੱਲ ਪਤਾ ਕੀ, ਜੋ ਜਿਹੜਾ ਮਤਲਬ ਮੁੰਡੇ ਦਾ ਜਿਹੜਾ ਕਿਰਾਏਦਾਰ ਦਾ ਪਿਓ ਨੇ ਬਲੈਕ ਕਰਦੀ ਦਾਰੂ ਦੀ ਬਹੁਤ ਤਕੜੀ ਉਹ, ਦੇਸੀ ਦਾਰੂ ਦੀ, ਠੀਕ ਹੈ ਜੀ।
ਹੂੰ ਅੱਛਾ।
ਮਤਲਬ ਪੁਲਿਸ ਨਾਲ ਉਹਨਾਂ ਦਾ ਸਹਿਚਾਰ ਬਹੁਤ ਜ਼ਿਆਦਾ ਹੈ, ਜਿਨ੍ਹਾਂ ਦੇ ਨਾਮ ਲੈ ਰਹੇ ਉਹ ਸ਼ਰੇਆਮ ਵੀ ਉਹਨਾਂ ਦੇ ਘਰੇ ਆਉਂਦਾ ਜਾਂਦਾ ਜੀ।
ਹੂੰ
ਵੀ ਸ਼ੁਰੂ ਤੋਂ ਮਤਲਬ ਉਹਨਾਂ ਦਾ ਆਉਣ ਜਾਣ, ਮਤਲਬ ਉਹਨਾਂ ਦਾ ਆਪਦਾ ਜਿਵੇਂ ਹਫਤਾ ਹਫਤਾ ਕਹਿੰਦੇ ਵੀ ਚੱਲਦਾ ਉਹਨਾਂ ਦਾ ਪੂਰਾ, ਤੇ ਥੋੜ੍ਹਾ ਤਾਂ ਕਰਕੇ ਪ੍ਰਸ਼ਾਸਨ ਉਹਨਾਂ ਦੀ ਮਦਦ ਕਰ ਰਹੀ ਫੁੱਲ। ਅਸੀਂ ਮਾਨਯੋਗ ਐਸਐਸਪੀ ਸਾਹਿਬ ਕੋਲ ਹੀ ਪੇਸ਼ ਹੋਏ ਸੀਗੇ ਜੀ, ਤੇ ਪਰ ਉਹਨਾਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਜੀ।
ਹੂੰ ਅੱਛਾ।
ਹਾਂਜੀ, ਅਸੀਂ ਮਤਲਬ ਜਦੋਂ ਸਬੂਤ ਗਾਇਬ ਹੋਣ ਦੀ ਦੁਬਾਰਾ ਕੰਪਲੇਂਟ ਉਹਨਾਂ ਕੋਲ ਲੈ ਕੇ ਗਏ ਜੀ ਲਿਖਤ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਕੋਲੇ, ਤਾਂ ਉਹਨਾਂ ਨੇ ਕੀ ਕੀਤਾ, ਮਤਲਬ ਸਾਡੀ ਬਿਨਾਂ ਦਰਖਾਸਤ ਪੜ੍ਹੇ ਅੱਗੇ ਡੀਐਸਪੀ ਸਾਹਿਬ ਨੂੰ ਮਾਰਕ ਕਰਤੀ ਜੀ।
ਹੂੰ
ਡੀਐਸਪੀ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤਹਿਕੀਕਾਤ ਕਰਦੇ ਪਏ, ਤਹਿਕੀਕਾਤ ਕਰਦੇ ਪਏ ਸੀਗਾ। ਇਹ ਗੱਲ ਕਰਦੇ ਨੂੰ ਪੰਦਰਾਂ ਦਿਨ ਹੋ ਗਏ ਉਹਨਾਂ ਨੂੰ, ਕੋਈ ਤਹਿਕੀਕਾਤ ਸਾਨੂੰ ਮਤਲਬ ਜਿਹੜਾ ਸਬੂਤ ਅਸੀਂ ਦੇ ਰਹੇ ਉਹ ਮਿਟਾਇਆ ਜਾ ਰਿਹਾ ਜਾਂ ਆਪ ਕੋਈ ਸਬੂਤ ਕਲੈਕਟ ਨਹੀਂ ਕਰ ਰਹੇ ਹੋ।
ਹੂੰ ਹੂੰ
ਹਾਂਜੀ।
ਤੁਸੀਂ ਸੁਣਿਆ, ਇਹ ਦਾਅਵਾ ਕਰਦੇ ਨੇ ਕਿ ਇਹਨਾਂ ਦੀ ਪੰਦਰਾਂ ਸਾਢੇ ਪੰਦਰਾਂ ਸਾਲ ਦੀ ਨਾਬਾਲਗ ਧੀ ਹੈ। ਇਹ ਕਹਿੰਦੇ ਨੇ ਕਿ ਉਹਨੂੰ ਵਰਗਲਾ ਕੇ ਗੁੰਮਰਾਹ ਕਰਕੇ ਮੁੰਡੇ ਲੈ ਕੇ ਗਏ, ਉਹਦੇ ਨਾਲ ਬਲਾਤਕਾਰ ਕੀਤਾ ਔਰ ਫਿਰ ਇਹ ਕਹਿੰਦੇ ਨੇ ਕਿ ਉਹਦੀਆਂ ਗਲਤ ਵੀਡੀਓ ਫੋਟੋਆਂ ਬਣਾਈਆਂ। ਫਿਰ ਇਹ ਕਹਿੰਦੇ ਨੇ ਵੀ ਪਰਚਾ ਤਾਂ ਦਰਜ ਕਰਵਾ ਚੁੱਕੇ ਹਾਂ ਅਸੀਂ, ਐਫ ਆਈ ਆਰ ਹੋ ਚੁੱਕੀ ਹੈ, ਪਰ ਪੁਲਿਸ ਨੇ ਇੱਕ ਵਾਰ ਮੁੰਡਿਆਂ ਨੂੰ ਫੜਿਆ ਤੇ ਫਿਰ ਛੱਡ ਦਿੱਤਾ ਹੈ, ਉਸ ਤੋਂ ਬਾਅਦ ਪੁਲਿਸ ਕਾਰਵਾਈ ਨਹੀਂ ਕਰ ਰਹੀ। ਹੁਣ ਸਵਾਲ ਇਹ ਹੈ ਕਿ ਪੁਲਿਸ ਦੇ ਉੱਪ- ਅਕਸਰ ਹੀ ਪੁਲਿਸ ਤੇ ਅਜਿਹੇ ਦੋਸ਼ ਲੱਗਦੇ ਨੇ ਕਿ ਪੁਲਿਸ ਕਾਰਵਾਈ ਨਹੀਂ ਕਰਦੀ, ਪੁਲਿਸ ਨੇ ਪੈਸੇ ਖਾ ਲਏ ਆ, ਪੁਲਿਸ ਵਿਕ ਗਈ ਆ। ਇਹ ਦੋਸ਼ ਬਹੁਤ ਵੱਡੀ ਗਿਣਤੀ ਲੋਕ ਲਾਉਂਦੇ।
ਪਰ ਹੁਣ ਫਰੀਦਕੋਟ ਦਾ ਜ਼ਿਲ੍ਹਾ ਪ੍ਰਸ਼ਾਸਨ ਇਸ ਮਾਮਲੇ ਦੇ ਉੱਪਰ ਕੀ ਕਾਰਵਾਈ ਕਰੇਗਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਵਕਤ ਇਹ ਭੈਣ ਦੋਸ਼ ਲਾ ਰਹੀ ਹੈ ਕਿ ਸਾਡੀ ਬੇਟੀ ਨਾਲ ਧੱਕਾ ਹੋਇਆ ਤੇ ਸੁਣਵਾਈ ਹੋ ਨਹੀਂ ਰਹੀ, ਉਸ ਟਾਈਮ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਮੁਖੀ ਐਸਐਸਪੀ ਵੀ ਇੱਕ ਔਰਤ ਹੈ, ਇੱਥੋਂ ਦੀ ਜਿਹੜੀ ਡੀਸੀ ਹੈ, ਡਿਪਟੀ ਕਮਿਸ਼ਨਰ ਹੈ, ਉਹ ਵੀ ਇੱਕ ਲੇਡੀ ਹੈ, ਇੱਕ ਔਰਤ ਹੈ, ਤੇ ਜਿਹੜੀ ਇਹਨਾਂ ਦੀ ਬੇਟੀ ਦੇ ਪਰਚੇ ਦੀ ਜਾਂਚ ਪੜਤਾਲ ਕਰ ਰਹੀ ਹੈ, ਜਿਹੜੀ ਆਈਓ ਹੈ, ਉਹ ਵੀ ਇੱਕ ਔਰਤ ਹੈ। ਸਾਰੀਆਂ ਔਰਤਾਂ ਵੱਡੇ ਅਹੁਦਿਆਂ ਤੇ ਹੋਣ ਦੇ ਬਾਵਜੂਦ ਵੀ ਜੇ ਇਹਨਾਂ ਦਾ ਦੋਸ਼ ਹੈ, ਜੇ ਇਹਨਾਂ ਨੂੰ ਲੱਗਦਾ ਹੈ ਕਿ ਸਾਡੀ ਕੋਈ ਸੁਣਦਾ ਨਹੀਂ ਹੈ, ਤਾਂ ਫਿਰ ਇਹ ਗੱਲ ਸੱਚਮੁੱਚ ਜਿੱਥੇ ਹੈਰਾਨੀ ਦੀ ਹੈ, ਉੱਥੇ ਇਹ ਗੱਲ ਸਵਾਲ ਵੀ ਖੜਾ ਕਰਦੀ ਹੈ, ਸੋਚਣ ਲਈ ਮਜਬੂਰ ਵੀ ਕਰਦੀ ਹੈ। ਹੈਲੋ, ਹਾਂ, ਡੀਐਸਪੀ ਤਰਲੋਚਨ ਸਿੰਘ ਜੀ ਗੱਲ ਕਰ ਰਹੇ ਹੋ ਸਰ?
ਜੀ। ਜੀ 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 ਜੀ।
ਹਾਂ ਡੀਐਸਪੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੈਂ Live Sach TV ਤੋਂ ਡਾਕਟਰ ਬਖਸ਼ੀਸ਼ ਆਜ਼ਾਦ ਗੱਲ ਕਰ ਰਿਹਾ ਜੀ।
ਹਾਂ ਹਾਂਜੀ ਹਾਂਜੀ ਡਾਕਟਰ ਸਾਹਿਬ, ਜੀ ਜੀ।
ਫਰੀਦਕੋਟ ਦਾ ਸਾਡੇ ਕੋਲ ਇੱਕ ਆਇਆ ਖਬਰ, ਉਹਦੇ ਵਿੱਚ ਇੱਕ ਔਰਤ ਤੇ ਉਹਦਾ ਪਰਿਵਾਰ ਇਹ ਸ਼ਿਕਾਇਤ ਕਰ ਰਹੇ ਆ ਕਿ ਸਾਡੀ ਬੇਟੀ ਹੈ, ਇਹ ਕਹਿੰਦੇ ਵੀ ਸਾਡੀ ਬੇਟੀ ਦੇ ਨਾਲ ਦੋ ਮੁੰਡਿਆਂ ਨੇ ਰੇਪ ਕੀਤਾ ਤੇ ਉਸ ਤੋਂ ਬਾਅਦ ਪੁਲਿਸ ਨੇ ਪਰਚਾ ਦਰਜ ਕਰ ਲਿਆ ਸੀ, ਪਰ ਉਹ ਕਹਿੰਦੇ ਕਿ ਪਰਚਾ ਦਰਜ ਕਰਨ ਤੋਂ ਬਾਅਦ ਇੱਕ ਵਾਰ ਮੁੰਡੇ ਫੜੇ ਤੇ ਉਸ ਤੋਂ ਬਾਅਦ ਛੱਡ ਦਿੱਤੇ ਹੈ।
ਜੀ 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 ਜੀ।
ਤੇ ਕੀ ਮਾਮਲਾ ਹੈ ਜੀ ਇਹ?
ਇਹ ਜੀ ਥੋੜਾ ਜਿਹਾ ਜਿਹਨੂੰ ਆਪਾਂ ਕਹਿੰਦੇ ਆ ਸ਼ੱਕੀ ਮਾਮਲਾ ਹੋਣ ਕਰਕੇ ਹੀ ਦੇਖੋ, ਐਫ ਆਈ ਆਰ ਰਜਿਸਟਰਡ ਸਾਡਾ ਪਹਿਲਾ ਅਧਿਕਾਰ ਹੀ ਹੈ ਵੀ ਐਫ ਆਈ ਆਰ ਰਜਿਸਟਰਡ ਕਰਨਾ। ਉਸ ਤੋਂ ਬਾਅਦ ਉਹਦੇ ਤੇ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਹੈ ਵੀ ਕੀ ਇਹ ਮਾਮਲਾ ਸਹੀ ਹੈ ਕਿ ਗਲਤ ਤਾਂ ਨਹੀਂ ਕਿਤੇ ਰਜਿਸਟਰਡ ਹੋ ਗਿਆ, ਉਹਦੇ ਤੇ ਵਰਕਆਊਟ ਹੁੰਦਾ ਜੀ।
ਹਾਂਜੀ ਹਾਂਜੀ। ਕੀ ਲੱਗ ਰਿਹਾ ਜੀ ਫਿਰ ਪੁਲਿਸ ਨੂੰ ਪੜਤਾਲ 'ਚ?
ਹਮ, ਨਹੀਂ, ਪੜਤਾਲ ਚੱਲਦੀ ਪਈ ਹੈ ਜੀ। ਇਹਨਾਂ ਨੂੰ ਜਿੰਨੀ ਕੁ ਤਫਤੀਸ਼ ਸਾਹਮਣੇ ਆਈ ਹੈ, ਇਹਨਾਂ ਨੂੰ ਦੱਸਿਆ ਵੀ ਹੈ ਵੀ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਠੋਸ ਐਵੀਡੈਂਸ ਜਿਹੜੀ ਸਾਨੂੰ ਜਿਹੜੀ ਅਹ, ਜਿਹੜੀ ਠੋਸ ਐਵੀਡੈਂਸ ਜਿਹਨੂੰ ਆਪਾਂ ਕਹਿੰਦੇ ਜੀ, ਉਹ ਸਾਹਮਣੇ ਅਜੇ ਤੱਕ ਨਹੀਂ ਆ ਰਹੀ।
ਜੀ। ਇਹ ਜਿਹੜਾ ਸੰਬੰਧਿਤ ਪਰਿਵਾਰ ਹੈ ਜੀ, ਉਹ ਦੋਸ਼ ਲਾ ਰਿਹਾ ਕਿ ਅਸੀਂ ਗਰੀਬ ਆ, ਅਸੀਂ ਕਿਰਾਏ ਤੇ ਰਹਿੰਦੇ ਆ ਤੇ ਉਹ ਬੰਦੇ ਪੈਸੇ ਵਾਲੇ ਆ ਮੁੰਡੇ, ਤੇ ਇਸ ਕਰਕੇ ਪੁਲਿਸ ਪੈਸੇ ਦੇ ਪ੍ਰਭਾਵ ਥੱਲੇ ਆ ਕੇ ਤੇ ਸਾਨੂੰ ਇਨਸਾਫ ਨਹੀਂ ਦੇ ਰਹੀ।
ਨਹੀਂ, ਇਹ ਇਹੋ ਜਿਹਾ ਇੱਕ ਛੋਟੇ ਬੱਚੇ ਤੇ ਜੇ ਆਪਾਂ ਰਜਿਸਟਰਡ ਕਰਤਾ ਜੀ, ਇਹ ਕਦੀ ਵੀ ਨਹੀਂ ਹੋ ਸਕਦਾ ਕੋਈ ਪੈਸੇ ਵਾਲੀ ਗੱਲ ਹੋਏ। ਪਹਿਲਾਂ ਇਨਸਾਫ, ਬਾਕੀ ਇਹ ਗੱਲਾਂ ਨਹੀਂ ਕਿਤੇ ਵੀ।
ਜੀ।
ਇਨਸਾਫ ਦੇਣਾ ਸਾਡਾ ਫਰਜ਼ ਹੈ ਜੀ। ਜੇ ਕੋਈ ਹੋਇਆ ਹੈ, ਉਹਦਾ ਸਾਡਾ ਫਰਜ਼ ਹੈ ਪੁਲਿਸ ਦਾ, ਸਾਡੀ ਡਿਊਟੀ ਹੈ ਵੀ ਬੱਚੇ ਨੂੰ ਇਨਸਾਫ ਮਿਲੇ।
ਠੀਕ ਹੈ ਜੀ। ਜੀ।
ਪਰ ਇਹ ਆ ਵੀ ਕਿਤੇ ਇਨਸਾਫ ਦੇ ਵਿੱਚ ਕਿਸੇ ਦਾ, ਹਨਾ ਜੀ, ਕੋਈ ਵੀ ਕਿ ਕੋਈ ਸਾਡੇ ਤੋਂ ਗਲਤ ਵੀ ਨਾ ਹੋ ਜਾਏ, ਕਿਉਂਕਿ ਇਹ ਅਹ, ਜਿਹੜੇ ਸੈਕਸ਼ਨ ਨੇ ਵੱਡੇ ਨੇ, ਇਸ ਕਰਕੇ ਉਸ ਚੀਜ਼ ਤੇ ਕੰਮ ਚੱਲ ਰਿਹਾ ਜੀ।
ਜੀ। ਹਾਂਜੀ। ਹੂੰ। ਜੀ। ਅੱਛਾ, ਕਿੰਨੇ ਕਿੰਨੇ ਬੰਦਿਆਂ ਤੇ ਪਰਚਾ ਦਰਜ ਹੋਇਆ ਜੀ?
ਇਹ ਦੋ ਜਣੇ ਤੇ ਇਹਨਾਂ ਬੱਚਿਆਂ ਦੋ ਦੋ ਲੜਕਿਆਂ ਨਾਲ ਲਿਖਾਇਆ ਸੀ ਜੀ।
ਠੀਕ ਹੈ ਜੀ।
ਜੀ ਜੀ ਜੀ।
ਚਲੋ ਠੀਕ ਹੈ ਜੀ ਡੀਐਸਪੀ ਸਾਹਿਬ।
ਜ਼ਰੂਰ ਇਨਸਾਫ ਮਿਲੇਗਾ ਜੀ, ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਠੀਕ ਹੈ ਨਾ ਜੀ?
ਠੀਕ ਹੈ, ਠੀਕ ਹੈ ਡੀਐਸਪੀ ਸਾਹਿਬ, ਅਸੀਂ ਤੁਹਾਡਾ ਇਸੇ ਤਰ੍ਹਾਂ ਵਰਸ਼ਨ ਚਲਾਵਾਂਗੇ ਜੀ।
ਹਾਂਜੀ ਜੀ।
ਬਹੁਤ ਮਿਹਰਬਾਨੀ।
ਜੀ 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 ਜੀ।
ਓਕੇ ਜੀ।